ਘਰ ਦੇ ਵਿੱਚ ਤਿਆਰ ਹੁੰਦਾ ਹੋਇਆ ਪੀਜ਼ਾ, ਇਹ ਡੋ ਆਟੇ ਦਾ। ਇਹ ਬਾਹਰ ਕਿਉਂ ਬਣਾ ਰਹੇ ਹੋ?
ਗੈਸ ਬਾਹਰ ਬਲਦੀ ਨਾ, ਸੇਕ ਅੰਦਰ।
ਅੱਛਾ, ਲਓ ਜੀ, ਪੀਜ਼ਿਆਂ ਦੇ ਡੋ ਤੇ ਪੀਜ਼ਿਆਂ ਦਾ ਬੇਸ ਤੇ ਪੀਜ਼ਿਆਂ ਦੇ ਉੱਪਰ ਟੌਪਿੰਗਾਂ ਰੈਡੀ ਹੋ ਚੁੱਕੀਆਂ ਨੇ। ਕਿਰਨ ਅੰਦਰੋਂ ਝਾਤੀਆਂ ਮਾਰਦੇ ਹੋਏ, ਸੇਕ ਆਣਾ ਕਿਰਨ।
ਸੜਨਾ ਜੀ ਉਧਰੋਂ।
ਲਓ ਜੀ, ਆ ਹੈਗਾ ਪਨੀਰ ਮੱਖਣੀ, ਪਤਾ ਨਹੀਂ ਕਿਹੜਾ ਮੱਖਣੀ ਹੈ ਪਨੀਰ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਕੱਲ ਤੁਹਾਨੂੰ ਪਤਾ ਕਿ ਮੰਮੀ ਹੁਣੇ ਆ ਗਈ ਸੀ ਮੋਹਾਲੀ ਇਬਾਦਤ ਕਰਕੇ, ਕਿਉਂਕਿ ਉਹਨਾਂ ਕਹਿੰਦੇ ਸਾਨੂੰ ਇਬਾਦਤ ਦੀ ਯਾਦ ਆ ਰਹੀ ਸੀ, ਅਸੀਂ ਆ ਗਏ। ਤੇ ਅੱਜ ਅਸੀਂ ਆਣਾ ਸੀ ਇੱਥੇ ਪਿੰਡ, ਕਿਉਂਕਿ ਇਬਾਦਤ ਦੇ ਇੰਜੈਕਸ਼ਨ ਲੱਗਣੇ ਸੀ। ਲੱਗਦਾ ਉੱਥੋਂ ਵੀ ਜਾਣੇ ਸੀ, ਇੱਥੇ ਤਾਂ ਆ ਗਏ ਕਿਉਂਕਿ ਇਬਾਦਤ ਨੂੰ ਫੀਵਰ ਹੋਣਾ ਸੀ। ਮੈਂ ਕਈ ਵਾਰ ਕੰਮ 'ਚ ਬਿਜ਼ੀ ਹੁੰਦਾ ਤੇ ਕਿਰਨ ਇਕੱਲਿਆਂ ਨੂੰ ਸਾਂਭਣਾ ਔਖਾ ਹੋ ਜਾਂਦਾ ਤੇ ਓਬਵੀਅਸਲੀ ਅਕੜਾ ਪਏਗਾ ਤੇ ਫਿਰ ਸਾਰਾ ਪਰਿਵਾਰ ਹੁੰਦਾ ਤੇ ਇੱਥੇ ਇਬਾਦਤ ਦੀ ਕੇਅਰ ਵਗੈਰਾ ਵਧੀਆ ਹੋ ਜਾਏਗੀ। ਤੇ ਅਸੀਂ ਹੁਣ ਪਿੰਡ ਆ ਗਏ, ਇੰਜੈਕਸ਼ਨ ਲੱਗ ਚੁੱਕੇ ਨੇ ਇਬਾਦਤ ਦੇ। ਬਹੁਤ ਜ਼ਿਆਦਾ ਰੋਈ ਜਿਸ ਟਾਈਮ ਇੰਜੈਕਸ਼ਨ ਲੱਗੇ ਤੇ ਮਤਲਬ ਸਾਡੇ ਤੋਂ ਦੇਖਿਆ ਨਹੀਂ ਗਿਆ, ਕਿਉਂਕਿ ਓਬਵੀਅਸਲੀ ਜਦੋਂ ਟੀਕਾ ਲੱਗਦਾ ਬੱਚਾ ਰੋਂਦਾ। ਤਿੰਨ ਇੰਜੈਕਸ਼ਨ ਲੱਗੇ ਨੇ ਅੱਜ ਇਹਦੇ। ਬਾਬਾ ਜੀ ਦੀ ਮਿਹਰ ਨਾਲ ਇਹਨੂੰ ਪੈਰਾਸੀਟਾਮੋਲ ਦੀ ਆਪਾਂ ਪਹਿਲਾਂ ਹੀ ਉਹ ਦੇ ਦਿੱਤੀ ਸੀ ਕਰੋਸਿਨ, ਤੇ ਹੁਣ ਮਿਹਰ ਸਦਕਾ ਇਹਨੂੰ ਫੀਵਰ ਹਾਲੇ ਤੱਕ ਤਾਂ ਨਹੀਂ ਹੋਇਆ ਤੇ ਥੋੜੀ ਵਿਚਾਰੀ ਥੋੜੀ ਜਿਹੀ ਪਰੇਸ਼ਾਨ ਜ਼ਰੂਰ ਹੋ ਰਹੀ ਹੈ। ਇੱਧਰ ਬੈਠੇ ਨੇ ਇਬਾਦਤ ਦੇ ਵੀਰਾ ਤੇ ਦੀਦੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਐ ਭੁੰਡੂ ਜਿਹਾ ਪਟਕਾ ਨਹੀਂ ਬਣ ਕੇ ਬੈਠਦਾ। ਤੇ ਆਹ ਦੇਖੋ ਸਾਡੀ ਇਬਾਦਤ, ਇਬਾਦਤ ਓਏ ਇੰਜੈਕਸ਼ਨ ਲਵਾਈ ਵੇ, ਇੰਜੈਕਸ਼ਨ ਲਵਾ ਲਈ ਪੁੱਤ ਨੇ, ਖੁਸ਼ ਹੋ ਰਹੀ ਆਪਣੇ ਵੀਰੇ ਨਾਲ।
ਬਾਦੇ।
ਤੇ ਉਧਰ ਵੀਰਾ ਭਾਬੀ ਪੀਜ਼ਾ ਤਿਆਰ ਕਰ ਰਹੇ ਨੇ, ਕਿਉਂਕਿ ਆਪਾਂ ਆਪਣੇ ਕੈਫੇ ਦੇ ਵਿੱਚ ਹੁਣ ਪੀਜ਼ਾ ਇੱਕ ਨਵੀਂ ਆਈਟਮ ਲੈ ਕੇ ਆ ਰਹੇ ਹਾਂ ਤੇ ਹੁਣ ਪੀਜ਼ਾ ਬਣਾ ਰਹੇ ਨੇ। ਅੱਜ ਮੈਂ ਕਿਹਾ ਚਲੋ ਆਪਾਂ ਇੱਕ ਵਾਰੀ ਖਾ ਕੇ ਦੇਖੀਏ ਹਨਾ, ਜੇ ਕੋਈ ਕਮੀ ਪੇਸ਼ੀ ਹੋਏਗੀ ਤਾਂ ਡੈਫੀਨੇਟਲੀ। ਵੈਸੇ ਤਾਂ ਕਮੀ ਪੇਸ਼ੀ ਕੋਈ ਹੋਣੀ ਨਹੀਂ, ਕਿਉਂਕਿ ਵੀਰਾ ਬਹੁਤ ਵਧੀਆ ਪੀਜ਼ੇ ਬਣਾਉਂਦਾ, ਕਿਉਂਕਿ ਪਹਿਲਾਂ ਕੁੱਲੜ ਪੀਜ਼ਾ ਵੀਰੇ ਨੇ ਇੱਕ ਵਾਰੀ ਬਣਾਇਆ ਸੀ ਤੇ ਹੁਣ ਦੂਸਰਾ ਪ੍ਰੋਪਰ ਪੀਜ਼ਾ ਬਣਾ ਰਹੇ ਨੇ। ਤੇ ਕਹਿੰਦੇ ਖਾ ਕੇ ਦੇਖੋ ਪਹਿਲਾਂ ਜੇ, ਕਿਉਂਕਿ ਆਪਾਂ ਕਹਿੰਦੇ ਜਿਹੜੇ ਵੀ ਕਸਟਮਰ ਨੇ ਉਹਨਾਂ ਨੂੰ ਕੋਈ ਵੀ ਮਾੜੀ ਚੀਜ਼ ਨਹੀਂ ਦੇਣੀ। ਜੇ ਤੁਹਾਨੂੰ ਤੁਹਾਨੂੰ ਲੱਗਦੀ ਹੈ ਕੋਈ ਕਮੀ ਪੇਸ਼ੀ, ਆਪਾਂ ਨੂੰ ਰਿਜ਼ੋਲਵ ਕਰਾਂਗੇ, ਉਸ ਤੋਂ ਬਾਅਦ ਹੀ ਐਡਵਰਟਾਈਜ਼ ਕਰਾਂਗੇ ਵੀ ਪੀਜ਼ਾ ਸ਼ੁਰੂ ਹੋ ਚੁੱਕਾ ਹੈ। ਪਰ ਮੈਂ ਕਿਹਾ ਨਹੀਂ, ਮੈਂ ਵਧੀਆ ਹੀ ਬਣਾਓਗੇ ਤੁਸੀਂ, ਕਿਉਂਕਿ ਆਲਰੇਡੀ ਸੈਂਡਵਿਚਸ ਬਰਗਰ ਬਹੁਤ ਘੈਂਟ ਬਣਾਉਂਦੇ ਨੇ। ਤੁਹਾਨੂੰ ਪੀਜ਼ਾ ਬਣਾਉਂਦੇ ਆ, ਉਹ ਤੁਹਾਨੂੰ ਦਿਖਾਉਂਦੇ ਆ। ਮੰਮੀ ਡੈਡੀ ਇੱਧਰੋਂ ਖਬਰਾਂ ਸੁਣਦੇ ਹੋਏ, ਆਹ ਲੱਗੀ ਭਾਬੀ ਆਟਾ ਲੈ ਕੇ ਖੜੀ, ਇੱਧਰ ਵੀਰਾ ਫਟਾਫਟ ਗੁੰਨੀ ਜਾਂਦਾ ਹੈ। ਕੀ ਗੱਲ, ਮੇਰੇ ਭਰਾ ਨੂੰ ਰੋਟੀਆਂ ਬਣਾਉਣ ਲਾਤਾ ਹੈ?
ਨਹੀਂ, ਪੀਜ਼ਾ ਖਾਵਾਂਗੇ ਆਪਾਂ।
ਪੀਜ਼ਾ ਖਾਣ ਵਾਲੀ ਚੀਜ਼ ਨੂੰ ਕਹਿੰਦੇ ਪੀਜ਼ਾ।
ਇਹ
ਪੀਜ਼ਾ।
ਘਰ ਦੇ ਵਿੱਚ ਤਿਆਰ ਹੁੰਦਾ ਹੋਇਆ ਪੀਜ਼ਾ, ਇਹ ਡੋ ਆਟੇ ਦਾ ਡੋ ਬਣਾ ਲਿਆ, ਡੋ ਆਟਾ ਹੀ ਹੁੰਦਾ ਵੈਸੇ। ਇਹ ਗੋਲ ਗੋਲ ਕਰ ਲਿਆ, ਪੇੜੇ ਕਰ ਲਏ। ਇਹ ਕੀ ਆ ਚਿੱਟਾ ਪੀਲਾ ਪੀਲਾ ਜਿਹਾ?
ਮੱਕੀ ਦਾ ਆਟਾ।
ਅੱਛਾ, ਮੱਕੀ ਦਾ ਆਟਾ ਪੈਂਦਾ ਵਿੱਚ।
ਹੂੰ, ਜਦੋਂ ਆਪਾਂ ਬਣਾਉਣੀ ਹੁੰਦੀ ਆ ਨਾ ਉਦੋਂ।
ਹੂੰ ਅੱਛਾ, ਗਾਰਲਿਕ ਬ੍ਰੈਡ ਵੀ ਬਣਾਉਣਾ ਹੈ ਘਰ ਦੇ ਵਿੱਚ?
ਤੇਲ ਦੇ ਅੰਦਰ। ਹੋਰ ਕੀ।
ਨਹੀਂ, ਆਹੀ ਠੀਕ ਹੈ, ਇਹਦਾ ਬਣਾ ਲਾਂਗੇ।
ਬਸ ਠੀਕ ਹੈ,
ਹੂੰ, ਬਹੁਤ ਹੈ।
ਹਾਂ, ਇੱਕੋ ਬਣਾ ਲਓ ਗਾਰਲਿਕ ਬ੍ਰੈਡ ਯਾਰ।
ਆਹ ਦੋ ਬਣਾ ਲਵਾਂ।
ਆ ਇਹ ਨਹੀਂ, ਇਹ
ਹੁਣ ਪਤਾ ਨਹੀਂ ਕਿਵੇਂ ਦਾ ਬਣਾਏਗਾ, ਪਹਿਲਾਂ ਇੱਕ ਤਾਂ ਹੀ ਕਰੇ, ਇੱਕੋ ਬਣਾਓ।
ਚਲੋ ਹੁਣ ਬਣਾ ਤਾਂ ਰਹੇ ਹਾਂ, ਹੁਣ ਬਣ ਜਾਏਗਾ।
ਇੱਕ ਹੀ ਬਹੁਤ ਹੈ।
ਠੀਕ ਹੈ, ਇਹਨੂੰ ਤੱਕ ਦੇ ਰੈਸਟ ਦੇ ਇਹਨੂੰ ਥੋੜੀ ਦੇਰ ਹੁਣ।
ਆ ਇਹ ਇਹ
ਕਿੰਨਾ ਰੈਸਟ ਚਾਹੀਦਾ ਇਹਨੂੰ?
ਬਸ ਹੁਣੇ ਹੀ।
ਪੰਜ ਦਸ ਪੰਦਰਾਂ ਮਿੰਟ ਬਸ
ਠੀਕ ਹੈ। ਇਹ ਇਹ ਤਾਂ ਸੁੱਜ ਗਏ ਨੇ ਯਾਰ।
ਸੁੱਜ ਕੇ ਜਿਵੇਂ ਸੁੱਜ ਗਿਆ ਹੁੰਦਾ ਆਟਾ।
ਖੁੱਲ ਗਏ ਨੇ।
ਉਧਰ ਚੌਪਿੰਗ ਕਰ ਰਹੇ ਨੇ ਮੇਰੇ ਪਨੀਰ, ਕੈਪਸਿਕਮ, ਬਾਕੀ ਵੈਜੀਟੇਬਲ। ਕਿਹੜਾ ਪੀਜ਼ਾ ਬਣਾ ਰਹੇ ਹੋ ਪਹਿਲਾਂ?
ਕਿਹੜਾ ਖਾਣਾ ਦੱਸ?
ਯਾਰ ਤੁਸੀਂ ਦੱਸੋ ਨਾ ਮੈਨਿਊ ਤੁਹਾਡਾ ਕੀ ਕੀ ਹੈ।
ਮੈਂ ਸਾਰੇ ਬਣਾ ਦਾਂਗਾ, ਚਾਰ ਪਹਿਲੇ ਚਾਰ ਤਰ੍ਹਾਂ ਦਾ ਬਣ ਜਾਊਗਾ।
ਭਾਬੀ ਕਿਹੜਾ ਵਧੀਆ ਸਭ ਤੋਂ?
ਕੋਰਨ ਦੇ ਦੇਣਾ, ਕੋਰਨ ਉਹ ਤੋਂ ਫ੍ਰੀਜ਼ਰ ਤੋਂ ਕੱਢ ਕੇ ਲਿਆਉਣੇ।
ਇੱਕ ਚੀਜ਼ ਕੋਰਨ ਬਣਾ ਦਿਓ,
ਇੱਕ ਚੀਜ਼ ਕੋਰਨ ਬਣਾ ਦਿੰਦਾ।
ਇੱਕ ਪਨੀਰ ਪੀਜ਼ਾ, ਪਨੀਰ ਮੱਖਣੀ।
ਪਨੀਰ ਮੱਖਣੀ ਨਾ, ਪਨੀਰ ਮੱਖਣੀ, ਹਾਂ ਪਨੀਰ ਮੱਖਣੀ ਬਣ ਜਾਏਗਾ।
ਠੀਕ ਹੈ, ਹੋਰ
ਹੋਰ
ਇੱਕ ਫਾਰਮ ਹਾਊਸ ਬਣਾ ਦਿਓ,
ਫਾਰਮ ਹਾਊਸ ਬਣਾ ਦਿੰਦਾ।
ਇੱਕ ਆਪਣੀ ਮਰਜ਼ੀ ਦਾ ਬਣਾ ਦਿਓ। ਲਓ ਜੀ ਪੀਜ਼ਾ ਖਾਂਦੇ ਹਾਂ, ਪਹਿਲਾਂ ਇਹਨਾਂ ਦੀ ਟੋਪਿੰਗ ਹੋ ਜੇ ਫਿਰ ਆਪਾਂ ਦੇਖਦੇ ਹਾਂ। ਇਹ ਬਾਹਰ ਕਿਉਂ ਬਣਾ ਰਹੇ ਹੋ?
ਗੈਸ ਬਾਹਰ ਬਲਦੀ ਨਾ ਸੇਕ ਅੰਦਰ।
ਅੱਛਾ ਲਓ ਜੀ, ਪੀਜ਼ਿਆਂ ਦੇ ਡੋ ਤੇ ਪੀਜ਼ਿਆਂ ਦਾ ਬੇਸ ਤੇ ਪੀਜ਼ਿਆਂ ਦੇ ਉੱਪਰ ਟੌਪਿੰਗਾਂ ਰੈਡੀ ਹੋ ਚੁੱਕੀਆਂ ਨੇ। ਕਿਰਨ ਅੰਦਰੋਂ ਝਾਤੀਆਂ ਮਾਰਦੇ ਹੋਏ।
ਕਿਰਨ ਕਿਉਂ ਦੇਖ ਰਹੀ ਹੈ?
ਸੜਨਾ ਜੀ ਉਧਰੋਂ।
ਸੇਕ ਆਣਾ ਕਿਰਨ।
ਮੈਂ ਬਸ ਸੋਚਣਾ ਹੀ ਆ।
ਹੋ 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 ਹੋ।
ਇੱਕ ਟਾਈਮ ਤੇ ਕਿੰਨੇ ਰੱਖੇ ਜਾਂਦੇ ਆ?
ਤਿੰਨ ਰੱਖੇ ਜਾਂਦੇ ਵਾ, ਦੋ ਰੱਖਾਂਗੇ ਆਪਾਂ।
ਲਓ ਜੀ ਪੀਜ਼ਾ ਧਰ ਦਿੱਤਾ ਅੰਦਰ ਵੀਰੇ ਨੇ ਓਵਨ ਦੇ। ਬਾਹਰ ਤਾਂ ਰੱਖਿਆ ਕਿਉਂਕਿ ਸ਼ਾਪ ਤੇ ਜਾਣਾ ਹੈ।
ਲਓ ਜੀ,
ਕਿੰਨੀ ਦੇਰ ਚ ਰੈਡੀ ਹੋ ਜਾਏਗਾ ਇਹ?
ਦਸ ਪੰਦਰਾਂ ਮਿੰਟ ਚੱਲ ਨਾ ਦੂਸਰਾ।
ਪੱਕੀ ਗੱਲ ਹੈ?
ਦਸ ਕੁ ਮਿੰਟ ਲੱਗਣਗੇ। ਜਦ ਤੱਕ ਦੂਜਾ ਤਿਆਰ ਕਰਦੇ ਇਹਨੇ ਤਿਆਰ ਹੋ ਜਾਣਾ। ਹੁਣ ਮੈਂ ਟੇਬਲ ਫੜ
ਲੈ ਮੈਂ ਬੈਠਾ ਫਿਰ ਅੰਦਰ ਸਿੰਘਾਸਨ ਲਗਾ ਕੇ।
ਅਗਮ ਨੂੰ ਭੇਜਿਆ, ਕੋਲਡ ਡਰਿੰਕ ਲੈ ਕੇ ਆਏਗਾ।
ਆਏ ਨਾ ਦੂਸਰਾ ਕਿੱਥੇ?
ਆਏ ਹਾਏ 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 ਹਾਏ। ਪੀਜ਼ਾ ਆ ਗਿਆ ਜੀ, ਪੀਜ਼ਾ। ਮੈਂ ਪੀਜੋ ਇਹਨੂੰ, ਪੀਜੋ
ਠੀਕ ਹੈ।
ਵਿਜੇ
ਪੀਜੋ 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 ਪੀਜੇ ਨੂੰ ਪੀਜੋ।
ਪੀਜੋ। ਓਹੋ ਹੋ, ਗਿਰਨ ਆਏ ਜਰਾ, ਦੇਖੋ ਪੀਜ਼ਾ।
ਲੁੱਕ ਕਿਆ ਲੁੱਕ ਦੱਸੋ ਇਹਦਾ ਕਿਹੋ ਜਿਹੀ ਹੈ?
ਲੁੱਕ ਬਹੁਤ ਸੋਹਣੀ ਹੈ, ਦੇਖ ਕੇ ਮਨ ਗਾਰਡਨ ਗਾਰਡਨ ਹੋ ਗਿਆ।
ਪਰੇ
ਉਹ ਨਹੀਂ ਹੈਗੇ ਉਹ ਪਾਉਣ ਵਾਲੇ ਔਰਗੈਨੋ ਵਗੈਰਾ।
ਉਹ ਉਹ ਨਹੀਂ ਹੋਣੇ ਮੇਰੇ ਖਿਆਲ 'ਚ। ਹੈਗੇ, ਲਿਆ ਫਿਰ। ਲਓ ਜੀ,
ਇੱਕ ਜ਼ਿਆਦਾ ਵੱਡਾ ਹੋ ਗਿਆ, ਇੱਕ ਛੋਟਾ ਹੈ ਜੋ।
ਇਹ ਮੋਟਾ ਹੋ ਗਿਆ।
ਹਲੇ ਉਹ ਵੀਰਾ ਮਿਣ ਕੇ ਨਹੀਂ ਬਣਾਉਂਦਾ ਨਾ, ਉਹ ਗੋਲੇ ਤੋਲ ਕੇ ਵੀ ਇਹ ਗੋਲੇ।
ਤੋਲ ਕੇ ਨਹੀਂ ਬਣਾਉਂਦਾ।
ਮੋਟਾ ਕਿਵੇਂ ਹੋ ਗਿਆ?
ਹਾਂ
ਇੱਕ ਮੈਂ ਆਪਣੇ ਵਰਗਾ ਬਣਾ ਲਿਆ।
ਉਹ ਪੁੱਛਣਾ ਕਿ ਤੂੰ ਮੋਟਾ ਕਿਵੇਂ ਹੋ ਗਿਆ?
ਵੀਰਾ ਮੈਂ ਪੇੜਾ ਚੱਕਦਾ ਥੋੜਾ, ਹਲੇ ਤਾਂ ਉਹ ਹੈ ਨਾ, ਖਾਓ।
ਹੂੰ।
ਜਦੋਂ ਪ੍ਰੋਪਰ ਸ਼ਾਪ ਤੇ ਜਾਣਗੇ ਫਿਰ ਉਹਦੇ ਸ਼ੇਪ ਦੇ ਅਕੋਰਡਿੰਗ ਬਣਨਗੇ ਪ੍ਰੋਪਰ।
ਵੇਟ ਰੱਖਾਂਗੇ ਨਾ ਫਿਰ, ਵੇਟ ਦੇ ਹਿਸਾਬ ਨਾਲ ਤੋਲ ਕੇ ਲਾਂਗੇ।
ਹੂੰ, ਉਹ ਪ੍ਰੋਪਰ ਹਿਸਾਬ ਨਾਲ ਹੋਏਗਾ। ਓਏ ਪੀਜ਼ਾ ਖਾਣਾ? ਖਾਣਾ ਪੀਜ਼ਾ?
ਲੈ ਲੋ।
ਦੇਖੋ ਜੀ ਖਾ ਕੇ ਮੰਮੀ ਖਾਓ। ਆਹਾ ਲਓ ਜੀ, ਆ ਹੈਗਾ ਪਨੀਰ ਮੱਖਣੀ, ਪਤਾ ਨਹੀਂ ਕਿਹੜਾ ਮੱਖਣੀ ਹੈ ਪਨੀਰ
ਪਨੀਰ ਵਾਲਾ ਹੈ।
ਹੈ ਮੰਮੀ।
ਪਤਾ ਨਹੀਂ ਮੈਨੂੰ।
ਇਹ ਸ਼ਕਲ ਬੜੀ ਸੋਹਣੀ ਲੱਗ ਰਹੀ ਹੈ।
ਪਨੀਰ ਵਾਲਾ ਹੈ।
ਨੜਿਨਵੇਂ ਇੱਕ ਸੌ ਪੰਤਾਲੀ।
ਹਾਂਜੀ।
ਮੰਮੀ ਨਜ਼ਾਰੇ ਨਾਲ ਲੱਗੇ ਨੇ, ਨਾਲ ਸਵੈਟਰ ਬੁਣੀ ਜਾਂਦੇ ਨੇ, ਨਾਲ ਇੱਧਰ ਲੈਪਟਾਪ ਤੇ ਦੇ- ਉਹ ਦੇਖੀ ਜਾਂਦੇ ਨੇ ਨਾਟਕ, ਕਿਉਂਕਿ ਮੰਮੀ ਦਾ ਟੀਵੀ ਹੋ ਗਿਆ ਖਰਾਬ, ਪਤਾ ਨਹੀਂ ਕੀ ਚੱਕਰ ਏ। ਅੱਜ ਪਾਪਾ ਲੈ ਕੇ ਜਾਣਗੇ ਠੀਕ ਕਰਾਉਣ ਨੂੰ। ਤੇ ਇੱਧਰ ਮੰਮੀ ਆਹ ਲਾ ਕੇ ਏਅਰਪੋਰਟਸ ਕੰਨਾਂ ਨੂੰ, ਇੱਧਰ ਚੱਲ ਰਿਹਾ ਨਾਟਕ ਟੈ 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 ਲੈਪਟਾਪ ਦੇ ਉੱਪਰ ਹੀ ਨਾਲ ਸਵੈਟਰ ਬੁਣ ਰਹੇ ਨੇ। ਠੀਕ ਹੈ ਠੀਕ ਹੈ। ਤੇ ਇੱਧਰ ਸੋਹਣੀ ਜੀ ਇਬਾਦਤ, ਇੱਧਰ ਇਬਾਦਤ ਦੀ ਮੰਮੀ। ਅਸੀਂ ਕਰਨ ਲੱਗਿਆ ਕੋਈ ਪ੍ਰਮੋਸ਼ਨ ਸ਼ੂਟ। ਆਹਾ
ਸੱਜ ਧੱਜ ਕੇ ਬਹਿ ਗਏ।
ਸੱਜ ਧੱਜ ਕੇ ਬਹਿ ਗਿਆ। JEONA JEONA ਹੈਗਾ ਜੀ ਕੈਮਰਾਮੈਨ, ਠੀਕ ਹੈ ਜੀ। ਆਬਵੀਅਸਲੀ ਕੋਈ ਬ੍ਰਾਂਡ ਦੀ ਪ੍ਰਮੋਸ਼ਨ ਕਰਨੀ ਹੈ, ਉਹਦੀ ਵੀਡੀਓ ਦੇਣੀ ਉਹਨਾਂ ਨੂੰ ਬਣਾ ਕੇ। ਓਏ ਹੋਏ ਹੋਏ। ਤੇ ਉਸ ਤੋਂ ਬਾਅਦ ਅਸੀਂ ਜਾਣਾ ਰਾਜਪੁਰੇ, ਬੱਚਿਆਂ ਦੇ ਕੱਪੜੇ ਲੈਣੇ ਨੇ ਕੁਝ ਗਰਮੀਆਂ ਦੇ। ਇਹਨਾਂ ਪਰਮ ਤੇ ਅਗਮ ਸਕੂਲ ਤੋਂ ਆ ਜਾਣਗੇ, ਉਹਨਾਂ ਦੀ ਵੇਟ ਹੋ ਰਹੀ ਹੈ, ਫਿਰ ਅਸੀਂ ਜਾਂਦੇ ਹਾਂ। ਉਦੋਂ ਤੱਕ ਮੈਂ ਵੀ ਰੈਡੀ ਹੋ ਜਾਵਾਂਗਾ, ਉਦੋਂ ਤੱਕ ਅਸੀਂ ਪ੍ਰਮੋਸ਼ਨ ਵਾਲੇ ਕੋਈ ਵੀਡੀਓ ਵਗੈਰਾ ਸ਼ੂਟ ਕਰ ਲਈਏ। ਇਬਾਦਤ ਦੇਖ ਰਹੀ ਹੈ। ਅੱਛਾ ਅੱਛਾ, ਨਹੀਂ ਨਹੀਂ ਕਰਦਾ, ਨਹੀਂ ਕਰਦਾ ਤੁਹਾਨੂੰ ਸ਼ੂਟ। ਕਹਿੰਦੀ ਮੇਰਾ ਸ਼ੂਟ ਨਾ ਕਰੋ, I am too busy.
ਹੂੰ ਹੂੰ ਹੂੰ।
ਦੇਖਾ ਦੇਖਾ, ਹਾਂ ਇਬਾਦਤ, ਹਾਂ ਹਾਏ ਹਾਏ, ਹਾਂ ਇਬਾਦਤ, ਹਾਂ ਬਾਬੂ। ਚਾਹ ਪੀ ਲਈ, ਸ਼ੂਟ ਕਰ ਲਿਆ, ਬੱਲੇ ਬੱਲੇ ਹੋ ਗਈ। ਦੋਨੋਂ ਨਨਾਣ ਨਹੀਂ, ਨਨਾਣ ਕੀ ਜਾਂਦਾ, ਦਰਾਣੀਆਂ ਜਠਾਣੀਆਂ।
ਦਰਾਣੀ ਜਠਾਣੀ।
ਆਏ ਭਾਬੀ, ਬੜੇ ਕਮੈਂਟ ਆਏ ਸੀ ਉਹਦੇ ਵਾਲੇ ਵਿਆਹ 'ਚ, ਜਦੋਂ ਆਪਾਂ ਵਿਆਹ ਤੇ ਗਏ ਸੀ ਨਾ, ਕਹਿੰਦੇ ਤੁਹਾਡੀ ਭਾਬੀ ਬਹੁਤ ਸੋਹਣੇ ਲੱਗ ਰਹੇ ਨੇ।
ਹਾਂ,
ਅਰੇ ਭਾਬੀ ਬਹੁਤ ਜ਼ਿਆਦਾ ਸੋਹਣੇ ਲੱਗ ਰਹੇ ਨੇ।
ਸਹੀ ਗੱਲ ਆ।
ਐ ਮੇਰੀ ਭਾਬੀ ਹੈ ਹੀ ਲੱਖਾਂ 'ਚ ਇੱਕ, ਲੱਖਾਂ 'ਚ ਨਹੀਂ, ਕਰੋੜਾਂ 'ਚ ਇੱਕ, ਕਰੋੜਾਂ 'ਚ ਇੱਕ ਮੇਰੀ ਭਾਬੀ।
ਹੂੰ। ਕਰੋੜਾਂ ਚ, ਕਰੋੜਾਂ ਚ। ਹੂੰ।
ਹੂੰ।
ਨਹੀਂ, ਬਿਲਕੁਲ ਸਹੀ ਗੱਲ ਹੈ। ਚਲੋ ਜੀ, ਚਾਹਾਂ ਪੀ ਲੀਆਂ, ਹੁਣ ਤੁਸੀਂ ਵੀ ਜਾਣਾ ਇਹਨਾਂ ਨਾਲ?
ਹੂੰ।
ਆਪਾਂ ਸਾਰੇ ਚੱਲਦੇ ਹਾਂ। ਮੈਂ ਪਾਪਾ ਨੂੰ ਛੱਡ ਜਾਣਾ, ਪਾਪਾ ਵਾਲਾ ਆਪਾਂ ਕੰਮ ਬਾਅਦ 'ਚ ਕਰਦੇ ਹਾਂ।
ਹੂੰ।
ਪਾਪਾ ਵਾਲਾ ਕੀ ਕਰਨਾ ਹੈ?
ਪਾਪਾ ਦੀ ਵੀ ਕੁਝ ਡਰੈਸਿਸ ਰਹਿੰਦੀਆਂ ਲੈਣ ਵਾਲੀਆਂ, ਟੀ-ਸ਼ਰਟਸ ਵਗੈਰਾ ਨੇ,
ਅੱਛਾ।
ਟੀ-ਸ਼ਰਟਸ।
ਕਿਉਂਕਿ ਪਾਪਾ ਨੂੰ ਉਹ ਉੱਧਰ ਲੈ ਕੇ ਜਾਣਾ ਮੈਂ, ਜਿਹੜਾ ਮੋਲ ਨਹੀਂ ਬਣਿਆ, ਕਿਹੜਾ
ਇੱਥੇ ਕੋਈ ਮੋਲ ਹੈ?
ਮੋਲ ਛੋਟਾ ਜਿਹਾ ਹੈ, ਪ੍ਰਾਈਮ ਪ੍ਰਾਈਮ ਉਹ ਹੱਬ ਜੇ ਕੋਈ ਸੈਂਟਰ ਜਿਹਾ।
ਕੁਛ ਹਾਂ, ਪ੍ਰਾਈਮ ਹੱਬ ਆ ਕੋਈ ਉੱਧਰਲੀ ਸਾਈਡ ਤੇ, ਚੰਡੀਗੜ੍ਹ ਰੋਡ ਤੇ।
ਚੰਡੀਗੜ੍ਹ ਰੋਡ ਤੇ?
ਹਾਂ,
ਫਿਰ ਉੱਥੇ ਤਾਂ ਉਹ ਮੇਰੇ ਖਿਆਲ 'ਚ ਉਹ ਉਹ ਤਾਂ ਨਹੀਂ ਹੈਗੇ ਸ਼ੋਰੂਮ ਵਗੈਰਾ?
ਸਾਰੇ ਨੇ ਉੱਥੇ।
ਹੈਗੇ ਨੇ?
ਹਾਂ, ਸਾਰੇ ਨੇ ਉੱਥੇ।
ਪਤਾ ਨਹੀਂ, ਅਸੀਂ ਤਾਂ ਨਹੀਂ ਗਏ ਸੀ, ਅਸੀਂ ਤਾਂ ਉਰੇ ਉਰੇ ਹੀ ਗਏ ਸੀਗੇ।
ਨਹੀਂ ਨਹੀਂ, ਉੱਧਰ ਬਣੇ ਹੋਏ ਨੇ, ਆਲਮੋਸਟ ਹੈਗੇ ਨੇ ਬ੍ਰਾਂਡ, ਬਹੁਤ ਵੱਡੇ ਨਹੀਂ ਗੇ, ਨੋਰਮਲ ਨੋਰਮਲ ਬ੍ਰਾਂਡ ਨੇ, ਪਰ ਵਧੀਆ ਨੇ।
ਹੂੰ।
ਠੀਕ ਹੈ, ਮਤਲਬ ਆਪਾਂ ਕਹਿ ਸਕਦੇ ਹਾਂ ਰੇਂਜ ਵਿੱਚ ਆ ਜਾਂਦਾ ਸਿਸਟਮ। ਜੇ ਆਪਾਂ ਦੇਖੀਏ ਬਹੁਤ ਵੱਡੇ ਬ੍ਰਾਂਡ ਉਹ ਇਤਨੇ ਹੈਗੇ, ਪਰ ਠੀਕ ਨੇ, ਪਰ ਕੰਮ ਸਾਰਨ ਵਾਲਾ ਹੈਗਾ ਸਿਸਟਮ ਵਧੀਆ। ਗਰਮੀਆਂ ਦਾ ਸਟਾਕ, ਪਾਪਾ ਦੇ ਟੀ-ਸ਼ਰਟਸ ਵਗੈਰਾ ਲੈਣੀਆਂ ਨੇ, ਉੱਧਰ ਜਾਣਾ ਹੈ, ਪਰ ਅੱਜ ਮੈਂ ਹਾਂ, ਮਿਲ ਜਾਏਗਾ, ਪਾਪਾ ਦਾ ਫ੍ਰੀ ਸਾਈਜ਼ ਨੇ ਉੱਥੇ।
ਪਾਪਾ ਦਾ ਸਾਈਜ਼ ਮਿਲ ਜੇਗਾ?
ਅੱਜ ਆਪਾਂ ਬੱਚਿਆਂ ਨੂੰ ਬੱਚਿਆਂ ਦਾ ਫ੍ਰੀ ਕਰ ਦਈਏ ਕੰਮ,
ਹੂੰ।
ਕਿਉਂਕਿ ਪਾਰਟੀ ਆ ਰਹੀ ਹੈ, ਬੱਚਿਆਂ ਦੇ ਕੱਪੜੇ ਰਹਿੰਦੇ ਨੇ ਲੈਣ ਵਾਲੇ, ਇਬਾਦਤ ਦੇ ਵੀ ਰਹਿੰਦੇ ਨੇ, ਅਗਮ ਪਰਮ ਦੇ ਵੀ ਰਹਿੰਦੇ ਨੇ। ਅੱਜ ਇਹਨਾਂ ਦਾ ਨਿਬੇੜ ਕੇ ਤੇ ਫਿਰ ਚਲੋ ਜੀ, ਫਿਰ ਮੇਰੇ ਵੀ ਕੁੜਤੇ ਪਜਾਮੇ ਡਨ ਹੋ ਗਏ ਨੇ, ਭਾਬੀ ਦਾ ਸੂਟ ਵੀ ਡਨ ਨੇ, ਕਿਰਨ ਦਾ ਸੂਟ ਵੀ ਡਨ ਨੇ, ਮੰਮੀ ਦਾ ਸੂਟ ਵੀ ਡਨ ਨੇ।
ਹੂੰ।
ਠੀਕ ਹੈ, ਰਹਿ ਕੌਣ ਗਿਆ? ਪਾਪਾ, ਵੀਰਾ। ਵੀਰ ਨੇ ਮੇਰੇ ਖਿਆਲ ਕੁੜਤਾ ਪਜਾਮਾ ਹੀ ਪਾਉਣਾ ਹੋਏਗਾ।
ਪਤਾ ਨਹੀਂ ਉਹਨਾਂ ਦਾ।
ਕੀ ਬਣ, ਮੈਂ ਤਾਂ ਕੁੜਤਾ ਪਜਾਮਾ ਪਾਵਾਂਗਾ ਵੀ, ਆਪਾਂ ਤਾਂ ਕੁੜਤੇ ਪਜਾਮੇ ਸਵਾਏ ਨੇ ਤੇ ਵਧੀਆ ਤੇ ਓਕੇ ਆ ਕੰਮ ਸਾਰਾ ਹੁਣ। ਤੇ ਇਬਾਦਤ ਹੁਣ ਉੱਧਰ ਰੋ ਰਹੀ ਹੈ ਥੋੜ੍ਹੀ ਜਿਹੀ, ਟੈਂ ਟੈਂ ਕਰ ਰਹੀ ਹੈ। ਮੈਂ ਕਹਿੰਦਾ ਉਹਨੂੰ ਸੈਲਫ ਟਾਈਮ ਦੇਣਾ ਚਾਹੀਦਾ ਦਾਦਾ ਦਾਦੀ ਨਾਲ, ਕਿਉਂਕਿ ਉਹਨੂੰ ਮੇਰੀ ਆਦਤ ਬਹੁਤ ਜ਼ਿਆਦਾ ਪਈ ਪਈ ਹੈ, ਇੰਨੀ ਜ਼ਿਆਦਾ ਆਦਤ।
ਹੂੰ।
ਚਲੋ ਅੱਛੀ ਗੱਲ ਹੈ, ਪਿਓ ਦੀ ਆਦਤ ਹੋਣੀ ਚਾਹੀਦੀ, ਮੈਨੂੰ ਵੀ ਉਹਦੀ ਆਦਤ ਹੈ, ਪਰ ਕਿਤੇ ਨਾ ਕਿਤੇ ਇੱਕ ਪਰੇਸ਼ਾਨੀ ਐਵੇਂ ਵੀ ਆ ਜਾਂਦੀ, ਫਿਰ ਉਹ ਬਿਲਕੁਲ ਮੇਰੇ ਉੱਪਰ ਡਿਪੈਂਡੈਂਟ ਹੋ ਜਾਊਗੀ ਵੀ ਉਹ ਜੇ ਮੰਨ ਲਓ ਆਪਣੀ ਮੰਮੀ ਕੋਲ ਹੈ, ਆਪਣੀ ਤਾਈ, ਆਪਣੇ ਦਾਦਾ ਦਾਦੀ ਕੋਲ ਹੈ, ਕਿਸੇ ਕੋਲ, ਉਹਨਾਂ ਕੋਲ ਪ੍ਰੋਪਰ ਟਾਈਮ ਸਪੈਂਡ ਕਰ ਸਕੇ ਉਹ, ਇਕੱਲਾ ਮੇਰੀ ਲੋੜ ਨਾ ਪਵੇ। ਪਰ ਪਾਪਾ ਪਾਪਾ ਤਾਂ ਬਾਹਰ ਬੈਠੇ ਨੇ।
ਮੰਮੀ ਨੇ
ਉਹ ਪਾਪਾ ਨਾਲ ਨਹੀਂ ਗਏ, ਉੱਥੇ ਨਹੀਂ ਬੈਠੇ।
ਨਾ ਪਾਪਾ ਉਹ ਕ- ਸਬਜ਼ੀਆਂ ਵੱਲ ਨੇ, ਉਹ ਬੈਠੇ ਦੇਖੋ ਸਬਜ਼ੀਆਂ ਵੱਲ, ਕੁਝ ਪਤਾ ਨਹੀਂ ਕੀ ਕਰ ਰਹੇ ਨੇ। ਜਾਓ ਫਿਰ ਤੁਸੀਂ ਉੱਧਰ ਹੀ ਜਾਓ, ਮੰਮੀ ਕੋਲ ਜਾਓ।
ਇਹ ਚੱਲੀ ਉੱਧਰ ਹੀ ਨਾ ਰੋਂਦੀ ਆ।
ਨਹੀਂ, ਪਾਪਾ ਨੂੰ ਸਵੇਰੇ ਮੰਗ ਰਹੇ ਸੀ ਇਬਾਦਤ ਨੂੰ, ਹੁਣ ਪਾਪਾ ਬੈਠ।
ਪਾਪਾ ਉੱਧਰ ਹੀ ਜਾ ਕੇ ਸਬਜ਼ੀਆਂ ਵੱਲ ਨੇ, ਕੋਈ ਕਰ ਰਹੇ ਹੋਣਗੇ। ਮੰਮੀ ਤਾਲੀਆਂ ਮਾਰ ਮਾਰ ਖੜਾ ਰਹੇ ਨੇ ਉਹਨੂੰ। ਕਿਰਨ ਮੈਡਮ ਜਾ ਰਹੇ ਨੇ ਆਫਿਸ।
ਆਰਟਿਸਟ ਜਾ ਰਹੇ ਨੇ।
ਆਰਟਿਸਟ, ਆਰਟਿਸਟ, ਇੱਧਰ ਦੂਜੇ ਆਰਟਿਸਟ।
ਹਮ ਲਾਈਟ ਬੰਦ ਕਰਨਾ।
ਕਰ ਦੋ।
ਇਹ ਜਗ ਰਹੀ।
ਮੈਂ ਐਡਿਟ ਕਰਨਾ ਪਹਿਲਾਂ।
ਮੈਂ ਕਹਿ ਰਹੀ ਬਾਅਦ ਸੁੱਤੀ ਆ, ਤੁਸੀਂ ਰੈਡੀ ਹੋ ਜਾਓ ਕਿਉਂਕਿ ਬੱਚਿਆਂ ਨੇ ਆ ਜਾਣਾ, ਫਿਰ ਅਸੀਂ ਬੱਚਿਆਂ ਨਾਲ ਲੈ ਜਾ ਕੇ ਉਹਨਾਂ ਨੂੰ ਸ਼ੋਪਿੰਗ ਕਰਾਉਣੀ ਆ।
ਹੁਣ ਤਾਂ ਟਾਈਮ ਪਿਆ ਯਾਰ ਬੱਚਿਆਂ ਨੂੰ ਆਉਣ ਨੂੰ।
ਡੇਢ ਵੱਜ ਗਿਆ, ਪੌਣੇ ਤਿੰਨ ਆ ਜਾਣੇ ਉਹਨਾਂ ਨੇ।
ਉਹ ਤੁਹਾਡੇ ਦੀ ਡੇਢ ਵੱਜ ਗਏ।
ਹੂੰ ਨੰਨੀ ਸੁੱਤੀ, ਇਹਨੂੰ ਮੈਂ ਦਵਾਈ ਦਿੱਤੀ ਹੈ। ਥੋੜਾ ਫੀਵਰ ਜਿਹਾ ਹੈਗਾ ਸੀ ਇਹਨੂੰ ਨਾ।
ਰਾਤੀ ਇੱਕ ਸੌ ਇੱਕ ਹੋ ਗਿਆ ਸੀ ਫੀਵਰ ਇਹਨੂੰ।
ਹਾਂ, ਰਾਤੀ ਪੌਣੇ ਤਿੰਨ ਵਜੇ ਜਦੋਂ ਮੈਂ ਉੱਠੀ, ਇੱਕ ਸੌ ਇੱਕ ਬੁਖਾਰ ਸੀ ਇਹਨੂੰ। ਵੈਕਸੀਨੇਸ਼ਨ ਲੱਗੀ, ਫਿਰ ਫੀਵਰ ਤਾਂ ਹੋਣਾ ਹੀ ਸੀ ਇਹਨੂੰ, ਹਨਾ।
ਹੂੰ, ਪਰ ਇਸ ਵਾਰੀ ਨਹੀਂ ਪਰੇਸ਼ਾਨ ਨਹੀਂ ਹੋਈ।
ਨਾ, ਪਰੇਸ਼ਾਨ ਨਹੀਂ ਹੋਈ ਇੱਦਾਂ। ਤੇ ਇਹਨੂੰ ਇਹ ਇਹ ਦੁੱਧ ਪੀਣ ਵਾਸਤੇ ਉੱਠੀ ਸੀ, ਇਹਨੇ ਪਰੇਸ਼ਾਨ ਨਹੀਂ ਕੀਤਾ। ਉਹ ਫਿਰ ਜਦੋਂ ਮੈਂ ਚੈੱਕ ਕੀਤਾ, ਮੈਨੂੰ ਫਿਰ ਫੀਲ ਹੋਇਆ ਕਿ ਗਰਮ ਆ, ਫਿਰ ਮੈਂ ਉਹਨੂੰ ਮੈਡੀਸਨ ਦਿੱਤੀ ਉਸ ਟਾਈਮ।
ਹੂੰ।
ਉੱਠ ਜਾਣਾ ਇਹਨੇ ਹੁਣ। ਮੈਂ ਬਾਹਰ ਆ ਗਈ ਕਿਉਂਕਿ ਅੰਦਰ ਇਬਾਦਤ ਰੋਣ ਲੱਗ ਗਈ ਸੀ ਤੇ ਛਿੱਪੇ ਨੇ ਉਹਨੂੰ ਚੱਕ ਲਿਆ ਤੇ ਬੋਲ ਨਹੀਂ ਪਾ ਰਹੀ ਸੀ। ਤੇ ਮੈਂ ਆਪਣੇ ਕੱਪੜੇ ਪ੍ਰੈਸ ਕਰਨ ਲੱਗੀ ਸੀ ਤੇ ਬੱਚਿਆਂ ਦੀ ਵੇਟ ਕਰ ਰਹੇ ਹਾਂ, ਬਸ ਬੱਚੇ ਆਉਂਦੇ ਆ ਫਿਰ ਆਪਾਂ ਜਾਂਦੇ ਹਾਂ। ਤੇ ਹੁਣ ਨਾ ਥੋੜ੍ਹੀ ਜਿਹੀ ਗਰਮੀ ਵੀ ਹੋ ਗਈ। ਕੱਲ੍ਹ ਅਸੀਂ ਜਦੋਂ ਮੋਹਾਲੀ ਤੋਂ ਮਤਲਬ ਇੱਥੇ ਆਏ ਹਾਂ ਨਾ ਪਿੰਡ, ਕੱਲ੍ਹ ਦੇ ਦਿਨ ਜਿਹੜੀ ਬੜੀ ਗਰਮੀ ਸੀ, ਅੱਜ ਬਾਹਰ ਹਵਾ ਚੱਲ ਰਹੀ ਉੱਦਾਂ, ਪਰ ਗਰਮੀ ਬੜੀ ਹੋ ਗਈ ਆ। ਹੁਣ ਗਰਮੀ ਕਰਕੇ ਥੋੜ੍ਹਾ ਜਿਹਾ ਦਿੱਕਤ ਵੀ ਹੁੰਦੀ ਆ। ਸਰਦੀਆਂ 'ਚ ਤਾਂ ਸਗੋਂ ਠੀਕ ਸੀ, ਜਦੋਂ ਮਰਜ਼ੀ ਜਿੱਥੇ ਮਰਜ਼ੀ ਚੱਲ ਜਾਂਦੇ ਸੀ, ਬਸ ਠੰਡ ਹੀ ਹੁੰਦੀ ਸੀ, ਪਰ ਇਹ ਕਿ ਥੋੜ੍ਹਾ ਵਧੀਆ ਸੀ ਸਰਦੀਆਂ 'ਚ। ਅਤੇ ਚਲੋ ਹੁਣ ਆਪਾਂ ਨਿਕਲਦੇ ਹਾਂ। ਅਤੇ ਮੈਂ ਅੰਦਰ ਤਾਂ ਨਹੀਂ ਜਾ ਰਹੀ ਕਿਉਂਕਿ ਇਬਾਦਤ ਰੋ ਰਹੀ ਆ। ਇਬਾਦਤ ਦੀ ਵੈਕਸੀਨੇਸ਼ਨ ਇਸ ਵਾਰ ਉੱਦਾਂ ਤਾਂ ਠੀਕ ਰਹੀ ਆ, ਕੋਈ ਪ੍ਰੋਬਲਮ ਨਹੀਂ ਆਈ। ਬਸ ਉਹਨੂੰ ਜਦੋਂ ਵੈਕਸੀਨੇਸ਼ਨ ਲਗਵਾ ਕੇ ਆਏ ਸੀ, ਉਹਨੂੰ ਸਾਰੀ ਦਿਹਾੜੀ ਮਤਲਬ ਫੀਵਰ ਨਹੀਂ ਆਇਆ। ਉਹਨੂੰ ਰਾਤ ਦੇ ਮਤਲਬ ਰਾਤ ਦੇ ਸਵੇਰੇ ਅਰਲੀ ਮੋਰਨਿੰਗ ਜਿਵੇਂ ਪੌਣੇ ਕੁ ਤਿੰਨ ਵਜੇ ਦਾ ਟਾਈਮ ਸੀ, ਉਦੋਂ ਉਹਨੂੰ ਫੀਵਰ ਆਇਆ ਸੀ ਅਤੇ ਉਦੋਂ ਉਹਨੂੰ ਮੈਡੀਸਨ ਦੇ ਦਿੱਤੀ ਸੀ ਆਪਾਂ ਇੱਕ ਵਾਰੀ, ਪੈਰਾਸੀਟਾਮੋਲ ਜਿਹੜੀ ਦਿੰਦੇ ਆ ਬੱਚਿਆਂ ਨੂੰ। ਫਿਰ ਉਸ ਤੋਂ ਬਾਅਦ ਸਵੇਰ ਦੇ ਵੀ ਠੀਕ ਰਹੀ ਆ। ਹੁਣ ਜਿੱਦਾਂ ਮੰਨ ਲਓ ਇੱਕ ਕੁ ਵਜੇ ਉਹਨੂੰ ਥੋੜ੍ਹਾ ਜਿਹਾ ਬੋਡੀ ਜਿਵੇਂ ਨਾ ਸੇਕ ਜਿਹਾ ਲੱਗ ਰਿਹਾ, ਮੈਨੂੰ ਥੋੜ੍ਹਾ ਜਿਹਾ ਫੀਲ ਹੋ ਰਿਹਾ, ਹਲਕਾ ਹਲਕਾ ਹੈਗਾ। ਨਾਲੇ ਚਲੋ ਕਈ ਵਾਰੀ ਫੀਵਰ ਨਹੀਂ ਵੀ ਹੁੰਦਾ, ਬਟ ਕਈ ਵਾਰੀ ਬੱਚਾ ਇਰੀਟੇਟ ਵੀ ਹੁੰਦਾ, ਹੋ ਸਕਦਾ ਉਹਦੀ ਬੋਡੀ ਪੇਨ ਕਰ ਰਹੀ ਹੋਵੇ, ਤਾਂ ਉਹਦੇ ਵਿੱਚ ਪੇਨ ਕਿਲਰ ਹੁੰਦੀ ਹੈ, ਹੈ ਨਾ। ਅਤੇ ਇਸ ਕਰਕੇ ਫਿਰ ਆਪਾਂ ਉਹ ਵਾਲੀ ਮੈਡੀਸਨ ਉਹਨੂੰ ਫਿਰ ਪੈਰਾਸੀਟਾਮੋਲ ਇੱਕ ਵਾਰੀ ਦੇ ਦਿੱਤੀ ਆ। ਬਸ ਅੱਜ ਦੀ ਦਿਹਾੜੀ, ਹੁਣ ਫਿਰ ਠੀਕ ਹੋ ਜਾਣਾ। ਇਸ ਵਾਰ ਉਹਦੀ ਤਿੰਨ ਇੰਜੈਕਸ਼ਨ ਲੱਗੇ ਆ। ਜਦੋਂ ਦੋ ਕਿ ਢਾਈ ਮਹੀਨੇ ਦਾ ਜਿਹੜਾ ਹੁੰਦਾ, ਉਹਦੇ ਵਿੱਚ ਇੱਕੋ ਹੀ ਇੰਜੈਕਸ਼ਨ ਲੱਗਿਆ ਸੀ, ਇਸ ਵਾਰ ਤਿੰਨ ਲੱਗੇ ਆ। ਅਤੇ ਚਲੋ ਬਾਬੇ ਜੀ ਦੀ ਮਿਹਰ ਦੇ ਨਾਲ ਠੀਕ ਹੀ ਰਹੀ ਆ, ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਹੋਈ ਉਹਨੂੰ, ਜ਼ਿਆਦਾ ਪਰੇਸ਼ਾਨ ਨਹੀਂ ਹੋਈ, ਨਹੀਂ ਕਈ ਵਾਰੀ ਹੁੰਦੇ ਹੀ ਆ। ਅਤੇ ਹੁਣ ਉਹਨੂੰ ਕਹਿੰਦੇ ਆ ਵੀ ਨਾਈਨਥ ਮੰਥ ਕੰਪਲੀਟ ਹੋਣਾ ਵਾ, ਅਤੇ ਜਦੋਂ ਮਤਲਬ ਨਾਈਨਥ ਮੰਥ ਕੰਪਲੀਟ ਹੋ ਜਾਣਾ, ਦਸਵਾਂ ਜਦੋਂ ਪਹਿਲਾ ਹਫ਼ਤਾ ਜਦੋਂ ਸਟਾਰਟ ਹੋ ਜਾਣਾ, ਉਦੋਂ ਇੱਕ ਵੈ- ਉਦੋਂ ਤਿੰਨ ਇੰਜੈਕਸ਼ਨ ਫੇਰ ਲੱਗਣੇ ਆ। ਇਹ ਪਹਿਲਾਂ ਨਹੀਂ ਸੀ ਲੱਗਦੇ, ਹੁਣ ਹੀ ਉਹਨਾਂ ਨੇ ਐਡ ਔਨ ਕੀਤੇ। ਕਹਿੰਦੇ ਜੋ ਹੁਣ ਪ੍ਰਾਈਵੇਟ ਵੈਕਸੀਨੇਸ਼ਨਸ ਲੱਗਦੀਆਂ ਨੇ, ਉਹ ਹੁਣ ਸਰਕਾਰੀ ਵਿੱਚ ਆ ਗਈਆਂ ਨੇ ਅਤੇ ਉਹ ਹੁਣ ਲੱਗਣਗੇ ਉਹਨੂੰ। ਨਹੀਂ ਤਾਂ ਪਹਿਲਾਂ ਜੇ ਜੇ ਇਹ ਚੀਜ਼ ਨਾ ਹੁੰਦੀ ਨਹੀਂ, ਫਿਰ ਤਾਂ ਉਹਨੂੰ ਸਾਲ ਬਾਅਦ ਲੱਗਣਾ ਸੀ, ਪਤਾ ਨਹੀਂ ਡੇਢ ਸਾਲ ਬਾਅਦ ਲੱਗਣਾ ਸੀ, ਕੁਛ ਇੱਦਾਂ ਦਾ ਹੁੰਦਾ ਨਾ। ਤਾਂ ਹੁਣ ਇਹ ਵੈਕਸੀਨੇਸ਼ਨ ਉਹਨੂੰ ਉਸ ਟਾਈਮ 'ਤੇ ਲੱਗੂਗੀ। ਚਲੋ ਕੋਈ ਨਹੀਂ, ਇਹ ਤਾਂ ਪਾਰਟ ਚੱਲਦੇ ਰਹਿੰਦੇ ਬੱਚਿਆਂ ਦੇ। ਹੁਣ ਜਦੋਂ ਵੈਕਸੀਨੇਸ਼ਨ ਖਤਮ ਹੋਈ, ਹੁਣ ਫਿਰ ਦੰਦੀਆਂ ਕੱਢਦੇ ਨੇ ਬੱਚੇ, ਫਿਰ ਉਦੋਂ ਇਰੀਟੇਟ ਹੁੰਦੇ ਨੇ, ਚੱਲਦਾ ਰਹਿੰਦਾ ਇਹ। ਮਤਲਬ ਸਾਲ ਦੋ ਸਾਲ ਤਾਂ ਬੱਚਿਆਂ ਦਾ ਇਹ ਵਾਲਾ ਪ੍ਰੋਸੈਸ ਚੱਲਦਾ ਰਹੂਗਾ, ਬਟ ਕੋਈ ਨਹੀਂ, ਸਾਡੀ ਇਬਾਦਤ ਬਹੁਤ ਸਟਰੋਂਗ ਆ, ਬਾਬਾ ਜੀ ਦੀ ਕਿਰਪਾ ਨਾਲ ਹਰ ਇੱਕ ਚੀਜ਼ ਨੂੰ ਈਜ਼ੀਲੀ ਹੈਂਡਲ ਕਰ ਲੈਂਦੀ ਆ। ਔਰ ਆਪਣੇ ਮੰਮੀ ਪਾਪਾ ਨਾਲ ਤੁਹਾਨੂੰ ਪਤਾ ਹੀ ਆ, ਉਹ ਬਹੁਤ ਜ਼ਿਆਦਾ ਖੁਸ਼ ਰਹਿੰਦੀ ਆ। ਅਤੇ ਟੱਚਵੁੱਡ ਇੱਦਾਂ ਹੀ ਰਹੇ ਵਾਹਿ- ਵਾਹਿਗੁਰੂ ਜੀ ਦੀ ਮਿਹਰ ਦੇ ਨਾਲ। ਚਲੋ ਅੱਜ ਦਾ ਵਲੋਗ ਇੰਨਾ ਹੀ, ਮਿਲਦੇ ਆ ਤੁਹਾਨੂੰ ਆਪਾਂ ਕੱਲ੍ਹ ਇੱਕ ਨਵੇਂ ਵਲੋਗ 'ਚ। ਉਦੋਂ ਤੱਕ ਬਾਏ ਬਾਏ।